Punjab ਸਕੂਲ ਸਿੱਖਿਆ ਬੋਰਡ ਬਾਰਵੀਂ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਇਸ ਵਾਰ ਮੁੜ ਲੜਕੀਆਂ ਨੇ ਬਾਜ਼ੀ ਮਾਰ ਦਿੱਤੀ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜਿਆਂ ਦੇ ਐਲਾਨ ਤੋਂ ਬਾਅਦ ਲੁਧਿਆਣਾ ਦੀ ਬੀਸੀਐਮ ਸਕੂਲ ਦੀ ਵਿਦਿਆਰਥਣ ਨਵਪ੍ਰੀਤ ਕੌਰ ਨੇ Punjab ਭਰ ਦੇ ਵਿੱਚੋਂ ਤੀਜਾ ਸਥਾਨ ਹਾਸਲ ਕੀਤਾ ਹੈ, ਜਿਸ ਨੂੰ ਲੈ ਕੇ ਸਕੂਲ ਪ੍ਰਬੰਧਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਅਤੇ ਉਧਰ ਸਕੂਲ 'ਚ ਪਹੁੰਚੇ ਮਾਪਿਆਂ ਨੇ ਵੀ ਖੁਸ਼ੀ ਜ਼ਾਹਰ ਕੀਤੀ ਹੈ। ਨਵਪ੍ਰੀਤ ਕੌਰ ਅਮਰੀਕ ਸਿੰਘ ਦੀ ਬੇਟੀ ਹੈ, ਜੋ ਕਿ ਲੁਧਿਆਣਾ ਦੀ ਜਮਾਲਪੁਰ ਫੋਕਲ ਪੁਆਇੰਟ ਇਲਾਕੇ ਦੀ ਵਸਨੀਕ ਹੈ। ਨਵਪ੍ਰੀਤ ਇੱਕ ਸਧਾਰਨ ਪਰਿਵਾਰ ਦੇ ਨਾਲ ਸੰਬੰਧਿਤ ਹੈ ਅਤੇ ਉਸਨੇ ਆਰਟਸ ਦੇ ਵਿੱਚ ਪੰਜ ਸੌ ਅੰਕਾਂ ਦੇ ਵਿੱਚੋਂ ਚਾਰ ਸੌ ਸਤਾਨਵੇਂ ਅੰਕ ਹਾਸਲ ਕਰਕੇ ਤੀਜਾ ਰੈਂਕ ਹਾਸਲ ਕੀਤਾ ਹੈ। ਨਵਪ੍ਰੀਤ ਤੇ ਕੁੱਲ ਨੜਿਨਵੇਂ ਪੁਆਇੰਟ ਚਾਲੀ ਫੀਸਦੀ ਅੰਕ ਆਏ ਹਨ ਅਤੇ ਉਸਦੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਇਸ ਸੰਬੰਧ ਦੇ ਵਿੱਚ ਨਵਪ੍ਰੀਤ ਕੌਰ ਨੇ ਕਿਹਾ ਕਿ ਇਸ ਦਾ ਸ਼੍ਰੇਅ ਉਹ ਆਪਣੇ ਮਾਪਿਆਂ ਅਤੇ ਅਧਿਆਪਕਾਂ ਨੂੰ ਦਿੰਦੀ ਹੈ।
ਸਰ ਨਵਪ੍ਰੀਤ ਕੌਰ।
ਨਾਮ ਕੀ ਬੇਟੇ?
ਨਵਪ੍ਰੀਤ ਜੀ, ਕਿਹੜੇ ਸਕੂਲ ਚ ਪੜ੍ਹਦੇ ਹੋ?
ਕਿਹੜੇ ਸਕੂਲ ਪੜ੍ਹਦੇ?
B C M focal point.
B C M। ਕਿਹੜੀ ਪੋਜੀਸ਼ਨ ਆਈ ਆ ਔਰ ਕਿਹੜੀ ਕਲਾਸ ਦਾ ਰਿਜ਼ਲਟ ਸੀ?
Sir, Punjab 'ਚ ਥਰਡ ਆਈ ਹੈ ਪੋਜੀਸ਼ਨ ਮੇਰੀ, ਪਲੱਸ ਟੂ ਕਲਾਸ ਦਾ ਰਿਜ਼ਲਟ ਹੈ।
ਪਲੱਸ ਟੂ ਦਾ।
ਲੁਧਿਆਣਾ ਟੋਪਰ।
ਹਾਂਜੀ।
ਅ, ਹੋਰ ਵੀ ਬੱਚੇ ਨੇ, ਕਿਵੇਂ ਦਾ ਫੀਲ ਹੋ ਰਿਹਾ? ਕਿਉਂਕਿ ਪਹਿਲਾਂ ਵੀ ਬੱਚੇ ਅ, ਕਾਫੀ ਇਮਤਿਹਾਨਾਂ ਵਿੱਚ ਪਾਸ ਹੁੰਦੇ ਨੇ, ਅੱਗੇ ਆਉਂਦੇ ਨੇ, ਪਰ ਤੁਸੀਂ ਟੌਪ ਕੀਤਾ ਹੈ।
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਥੈਂਕਫੁਲ ਹਾਂ ਆਪਣੇ ਪੇਰੈਂਟਸ ਅਤੇ ਟੀਚਰਸ ਦਾ, ਜੋ ਇੰਚਾਰਜ ਹੈ ਮੇਰੀ, ਸਾਰੇ ਸਬਜੈਕਟ ਟੀਚਰਸ ਹੈ, ਪ੍ਰਿੰਸੀਪਲ ਮੈਮ ਹੈ ਨੀਰੂ ਮੈਮ। ਇਹਨਾਂ ਨੇ ਇੰਨੀ ਮਿਹਨਤ ਕੀਤੀ ਹੈ ਨਾ, ਸਾਰੇ ਹਰ ਸਾਲ ਕਰਦੇ ਆ ਮਿਹਨਤ। ਜਿੰਨਾ ਇਹਨਾਂ ਨੇ ਰੋਜ਼ ਹੋਮਵਰਕ ਦੇਣਾ, ਜੇ ਆਪਾਂ ਉਹੀ ਰੈਗੂਲਰ ਕਰਦੇ ਰਹੇ ਬਿਨਾਂ ਐਕਸਟਰਾ ਬਰਡਨ ਦੇ, ਕੋਈ ਵੀ ਇਹ ਮੁਕਾਮ ਹਾਸਿਲ ਕਰ ਸਕਦਾ ਈਜ਼ੀਲੀ।
ਇਸ ਤੋਂ ਇਲਾਵਾ ਇਸ ਦਾ ਸ਼੍ਰੇਅ ਕਿਹਨੂੰ ਜਾਂਦਾ ਹੈ?
ਪੇਰੈਂਟਸ ਅਤੇ ਟੀਚਰਸ ਨੂੰ ਹੀ ਜਾਂਦਾ ਇਸ ਚੀਜ਼ ਸਾਰਾ ਸ਼੍ਰੇਅ ਮੇਰਾ ਇਸ ਚੀਜ਼ ਦਾ।
ਕਿੰਨੇ ਘੰਟੇ ਪੜ੍ਹਾਈ ਕਰਦੇ ਸੀ?
ਜਿੰਨਾ ਹੋਮਵਰਕ ਮਿਲਦਾ ਸੀ, ਜਦ ਹੋ ਗਿਆ ਉਦੋਂ ਤੱਕ ਕਰ ਕਰਨੀ ਆ।
ਕੀ ਸੁਨੇਹਾ ਕੀ ਹੈਗਾ ਬਾਕੀ ਸਟੂਡੈਂਟਸ ਨੂੰ?
ਰੈਗੂਲਰ ਹੋ ਸਕੂਲ 'ਚ, ਜਿੰਨਾ ਵੀ ਆਪਣਾ ਤੁਹਾਡਾ ਜਿਹੜਾ ਵੀ ਗੋਲ ਹੈ, ਉਹਦੇ ਲਈ ਸੀਰੀਅਸ ਹੋ ਕੇ ਸਟੱਡੀ ਕਰਨੀ ਹੈ।
ਕੀ ਬਣਨਾ ਚਾਹੁੰਦੇ
ਤੇ ਫਿਊਚਰ ਦੇ
ਹਾਂਜੀ।
ਹੋ?
ਕੀ ਅੱਗੇ ਪਲੈਨਿੰਗ ਹੈ?
ਅੱਗੇ ਗ੍ਰੈਜੂਏਸ਼ਨ ਕਰਨੀ ਹੈ, ਉਹਦੇ ਨਾਲ ਨਾਲ ਗਵਰਮੈਂਟ ਜੋਬ ਦੀ ਪ੍ਰੈਪਰੇਸ਼ਨ।
ਨਹੀਂ, ਗ੍ਰੈਜੂਏਸ਼ਨ ਕੋਈ
ਸਪੋਰਟਸ ਦੇ ਵਿੱਚ ਵੀ ਹੈਗਾ।
ਸਪੋਰਟਸ, ਹਾਂ, ਸਪੋਰਟਸ ਕੰਟੀਨਿਊ ਰੱਖ ਕੇ।
ਸਪੈਸ਼ਲ ਰੱਖਿਆ ਹੈ? ਅੱਛਾ, ਕਿਹੜੇ ਸਪੋਰਟਸ ਕਰਦੇ ਤੁਸੀਂ?
ਸੋਫਟਬੋਲ ਐਂਡ ਬੇਸਬਾਲ।
ਓਕੇ, ਠੀਕ ਹੈ।
ਹਾਂਜੀ।
ਤੇ ਆਪਣੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ, ਬਾਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪੇਰੈਂਟਸ ਨੂੰ ਤਾਂ ਹੁਣ ਕੀ ਕਵਾਂ, ਉਹਨਾਂ ਦੇ ਮੂੰਹ 'ਤੇ ਤੁਸੀਂ ਖੁਸ਼ੀ ਦੇਖ ਹੀ ਸਕਦੇ ਹੋ। ਔਰ ਬਾਕੀ ਦੋਸਤਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜਿਹੜੇ ਵੀ ਹੁਣ ਕਲਾਸ 'ਚ ਆਏ ਆ, ਬੋਰਡ ਕਲਾਸ 'ਚ ਆ ਉਹਨਾਂ ਦੀ, ਤਾਂ ਆਪਣਾ ਇੱਕ ਗੋਲ ਸੈੱਟ ਕਰਕੇ ਉਹਦੇ ਲਈ ਰੈਗੂਲਰਲੀ ਸੀਰੀਅਸਲੀ ਪੜ੍ਹੋ।
ਠੀਕ ਹੈ, ਠੀਕ।
ਹਾਂਜੀ ਸਰ।
ਉੱਥੇ ਸਕੂਲ ਪ੍ਰਿੰਸੀਪਲ ਨੀਰੂ ਕੌੜਾ ਨੇ ਕਿਹਾ ਕਿ ਉਹਨਾਂ ਦੇ ਸਕੂਲ ਦੀ ਵਿਦਿਆਰਥਣ ਨਵਪ੍ਰੀਤ ਕੌਰ ਨੇ Punjab ਭਰ ਦੇ ਵਿੱਚ ਤੀਜਾ ਸਥਾਨ ਹਾਸਲ ਕਰਕੇ ਸਕੂਲ ਦਾ ਮਾਣ ਵਧਾਇਆ ਹੈ। ਉਹਨਾਂ ਨੇ ਕਿਹਾ ਕਿ ਸਕੂਲ ਪ੍ਰਬੰਧਕਾਂ ਦੇ ਵੱਲੋਂ ਹਮੇਸ਼ਾ ਹੀ ਬੱਚਿਆਂ ਦਾ ਸਾਥ ਦਿੱਤਾ ਜਾਂਦਾ ਹੈ।
ਮੈਮ, ਕੀ ਨਾਮ ਹੈ ਜੀ? ਸ਼ੁਭ ਨਾਮ?
ਨੀਰੂ ਕੋੜਾ।
ਮੈਮ, ਸਕੂਲ ਦੇ ਬੱਚੇ ਨੇ ਅੱਜ ਤੁਹਾਡੇ ਟੌਪ ਕੀਤਾ ਔਰ ਕਾਫੀ ਖੁਸ਼ੀ ਦਾ ਮਲਾਲ ਹੈ।
ਹਾਂਜੀ, ਬਹੁਤ ਖੁਸ਼ੀ ਹੋਈ।
ਜੀ।
ਵੈਸੇ ਸਾਨੂੰ ਤਾਂ ਫਸਟ ਦੀ ਉਮੀਦ ਹੁੰਦੀ ਹੈ, ਚਲੋ ਥਰਡ ਆ ਗਈ, ਭਗਵਾਨ ਦਾ ਬਹੁਤ ਧੰਨਵਾਦ ਕਿ ਉਸਨੇ ਪੋਜੀਸ਼ਨ ਹਾਸਲ ਕੀਤੀ। ਬੱਚਿਆਂ ਨੇ ਮਿਹਨਤ ਕੀਤੀ, ਟੀਚਰਸ ਨੇ ਬਹੁਤ ਮਿਹਨਤ ਕਰਾਈ। ਜਿਹੜੇ ਬੱਚੇ ਰੈਗੂਲਰ ਹੋਮਵਰਕ ਕਰਦੇ ਆ ਤੇ ਉਹ ਮੈਰਿਟ ਪ੍ਰਾਪਤ ਕਰ ਸਕਦੇ ਆ।
ਜੀ, ਕੀ ਖਾਸ ਤੁਸੀਂ ਅ, ਧਿਆਨ ਦਿੰਦੇ ਸੀਗੇ ਕੁਝ ਬੱਚਿਆਂ ਵਾਸਤੇ ਦਿੱਤਾ ਕਿ ਇੰਨੀ ਪੜ੍ਹਾਈ ਕਰਨੀ ਹੈ, ਕੋਈ ਖਾਸ ਇੰਸਟਰਕਸ਼ਨ ਸੀ?
ਹਾਂਜੀ, ਬੱਚੇ ਟੀਚਰਸ ਜਿਹੜੇ ਮੈਰੀਟੋਰੀਅਲ ਬੱਚੇ ਉਹਨਾਂ ਨੂੰ ਸਪੈਸ਼ਲ ਧਿਆਨ ਦਿੰਦੇ, ਉਹਨਾਂ ਨੂੰ ਹੋਮਵਰਕ ਸਪੈਸ਼ਲ ਦਿੱਤਾ ਜਾਂਦਾ ਅਤੇ ਬਾਕੀ ਸਾਡੇ ਐਕਸਟਰਾ ਕਲਾਸਿਸ ਲੱਗਦੀਆਂ, ਉਹ 'ਚ ਵੀ ਬੱਚਿਆਂ ਨੂੰ ਰ- ਪੜ੍ਹਾਈ ਕਰਾਈ ਜਾਂਦੀ।
ਜੀ, ਤੇ ਹੋਰ ਵੀ ਬੱਚੇ ਪੜ੍ਹਦੇ ਨੇ, ਉਸ ਤੋਂ ਇਲਾਵਾ ਕੀ ਫਿਊਚਰ ਦੀ ਪਲੈਨਿੰਗ ਕਰ ਰਿਹਾ ਕਿ ਰਿਜ਼ਲਟ ਹੋਰ ਵਧੀਆ ਹੋਵੇ ਤੁਹਾਡਾ?
ਕਰ ਰਹੇ ਆ ਉਹਨਾਂ ਨੂੰ। ਦੇਖੋ, ਇਹ ਤੋਂ ਮੋਟੀਵੇਸ਼ਨ ਮਿਲਦੀ ਹੈ, ਇੱਕ ਬੱਚੇ ਨੂੰ ਮਿਲਦੀ ਹੈ, ਜਿਹੜੀ ਕਮਿੰਗ ਪਲੱਸ ਟੂ ਨੂੰ ਵੀ ਹੁੰਦਾ ਵੀ ਅਸੀਂ ਬੱਚੇ ਮੈਰਿਟ ਹਾਸਲ ਕਰੀਏ ਅਤੇ ਇਹਨਾਂ ਤੋਂ ਕੁਛ ਸਿੱਖਣਗੇ, ਉਹ ਰੈਗੂਲਰ ਪੜ੍ਹਨਗੇ। ਕੁਛ ਕਰੋਨਾ ਕਾਰਨ ਮੇਰੇ ਖਿਆਲ ਬੱਚਿਆਂ 'ਤੇ ਜਿਹੜਾ ਮੋਬਾਈਲ ਦਾ ਜ਼ਿਆਦਾ ਇਫੈਕਟ ਪਿਆ, ਉਹ ਥੋੜ੍ਹਾ ਛੱਡਣਾ ਚਾਹੀਦਾ। ਪੇਰੈਂਟਸ ਨੂੰ ਕੋਆਪਰੇਟ ਕਰਨਾ ਚਾਹੀਦਾ ਕਿ ਟੀਚਰਸ ਨਾਲ ਉਹਨਾਂ ਦੇ ਕੰਟਰੋਲ ਕਰਨ ਕਿ ਘਰ ਜਾ ਕੇ ਮੋਬਾਈਲ ਦਾ ਯੂਜ਼ ਨਾ ਕਰਨ।
ਠੀਕ ਹੈ, ਧੰਨਵਾਦ ਜੀ।
Thank you.
ਮੈਂ ਕਰਦਾ ਕਿ ਬਾਅਦ ਗੱਲ ਕਰਨੀ।
ਉੱਥੇ ਪਰਿਵਾਰਕ ਮੈਂਬਰਾਂ ਨੇ ਵੀ ਮੂੰਹ ਮਿੱਠਾ ਕਰਾ ਕੇ ਖੁਸ਼ੀ ਜਤਾਈ ਅਤੇ ਕਿਹਾ ਕਿ ਉਹਨਾਂ ਨੂੰ ਆਪਣੀ ਬੇਟੀ ਤੇ ਮਾਣ ਹੈ।
ਲਿੰਦਰ ਕੌਰ।
ਮਨਿੰਦਰ, ਅੱਜ ਤੁਹਾਡੀ ਬੇਟੀ ਨੇ ਅ, ਸਕੂਲ ਦੇ ਵਿੱਚੋਂ ਟੌਪ ਕੀਤਾ, ਥਰਡ ਪੋਜੀਸ਼ਨ ਹਾਸਲ ਕੀਤੀ ਹੈ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਖੁਸ਼ੀ ਹੋ ਰਹੀ, ਬਹੁਤ ਖੁਸ਼ੀ, ਮੇਰਾ ਅੱਧਾ ਦੁੱਖ ਦੂਰ ਹੋ ਗਿਆ ਸੁਣ ਕੇ, ਬਹੁਤ ਖੁਸ਼ੀ ਹੋਈ ਹੈ।
ਖੁਸ਼ੀ ਹੋਣੀ, ਹੋਰ ਸਾਨੂੰ ਕੀ ਹੋਣਾ।
ਜੀ।
ਜੀ।
ਹਾਂਜੀ।
ਤੇ ਕਿਵੇਂ ਤੁਸੀਂ ਧਿਆਨ ਦਿੰਦੇ ਸੀਗੇ ਕਾਫੀ, ਕਿਉਂਕਿ ਮਾਂ- ਮਾਪਿਆਂ ਦਾ ਵੀ ਕਾਫੀ ਵਿੱਚ ਯੋਗਦਾਨ ਹੁੰਦਾ, ਤੁਸੀਂ ਕਿਵੇਂ ਕਰਦੇ ਸੀਗੇ ਸਭ?
ਕੀ
ਬਸ ਪੜ੍ਹਾਈ ਤੇ ਜ਼ੋਰ ਦਿੰਦੇ, ਇਹਨੂੰ ਕਹਿੰਦੇ ਸੀ ਪੜ੍ਹਾਈ ਤੇ ਜ਼ੋਰ ਦਿਓ ਆਪਣਾ, ਬਸ ਸਾਨੂੰ ਕੁਝ ਬਣ ਕੇ ਦਿਖਾਓ।
ਪੈਸਾ, ਕੱਪੜਾ, ਜੁੱਤੀ, ਕੱਪੜਾ, ਕਿਸੇ ਵੱਲੋਂ ਕਮੀ ਨਾ ਸਾਡੀ।
ਹਾਂ, ਸਾਡਾ ਸਾਰਾ ਕੁਛ।
ਸਾਡੇ ਵੱਲੋਂ ਪੂਰੀ ਅ, ਮਤਲਬ ਫੋਰਸ ਕੀਤਾ ਹੋਵੇ ਆਪਣੀ ਪੜ੍ਹਾਈ ਕਰਨੀ ਹੈ।
ਝਿੜਕੇ ਮਾਰ ਕੇ ਵੀ ਬਿਠਾਉਂਦੇ ਸੀ ਤਾਂ ਏਦਾਂ ਖੁਸ਼ ਹੁੰਦਾ ਸੀ।
ਹੂੰ। ਤੇ ਉਹ ਟੀਵੀ ਟੂਵੀ ਦੇ ਦਿੰਦਾ ਵਾ, ਝਿੜਕੀ ਦਾ ਵਾ, ਆਪਣੀ ਪੜ੍ਹਾਈ ਕਰੋ ਬਸ।
ਹਾਂ, ਬਸ ਪੜ੍ਹਾਈ ਤੇ ਧਿਆਨ ਦਿੰਦੇ।
ਹੂੰ। ਮਿਹਨਤ।
ਕੀ ਕੰਮ ਹੈ ਸਰ ਆਪਣਾ, ਕੀ ਕੰਮ ਹੈ?
ਅੱਗੇ
ਮੈਂ ਟਰਾਂਸਪੋਰਟਰ ਵੀ ਹਾਂ, ਮੈਂ ਜੋਬ ਵੀ ਕਰਦਾ।
ਕੀ ਬਣਾਉਣਾ ਚਾਹੁੰਦੇ ਹੋ ਬੱਚੇ ਨੂੰ?
ਉਹ ਬੱਚੇ ਦਾ ਕੀ ਤੁਹਾਡਾ
ਬੱਚਾ ਅੱਗੇ ਜੋ ਉਹਦੀ ਇੱਛਾ ਕਰਨਾ, ਉਹਦੀ ਬੱਚੇ ਦੀ ਇੱਛਾ ਹੈ ਕਰਨਾ।
ਪਹਿਲਾਂ ਤਾਂ ਪੜ੍ਹਾਈ ਕਰਾਵਾਂਗੇ ਪੂਰੀ।
ਹੂੰ।
ਫੈਮਿਲੀ ਕੌਣ ਕੌਣ?
ਅਸੀਂ ਫੋਰਸ ਨਹੀਂ ਕਰਨਾ ਕੀ ਕਰਨਾ, ਉਹ ਜੋ ਬੱਚਾ ਚਾਹੁੰਦਾ ਉਹ ਕਰੂਗਾ।
ਹੋਰ ਇੱਕ ਬੇਟੀ ਹੈ ਮੇਰੀ ਹੋਰ।
ਰੱਖ ਪੇਸ਼।
ਹਾਂਜੀ, ਉਹ ਵੀ ਉਹ ਵੀ ਮੈਰਿਟ ਆਈ ਸੀ ਇੱਥੋਂ ਪਲੱਸ ਟੂ ਚੋਂ, ਹਾਂਜੀ।
ਹੂੰ। ਹੂੰ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।